ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਵਿੱਚ ਇਹਨਾਂ ਦੇ ਬਹੁਤ ਗਿਣਤੀ ਚ ਸੂਈਆਂ ਸਵਾਈਆਂ ਵੀ ਹੈਗੀਆਂ, ਵਿੱਚ ਗੱਬਣਾਂ ਵੀ ਹੈਗੀਆਂ ਤੇ ਇੱਕ ਆ ਝੋਟੀ ਹੈਗੀ ਆ ਤੋਕੜ, ਅੱਠ ਨੌ ਕਿਲੋ ਦੁੱਧ ਆ। ਜੇ ਕੋਈ ਝੋਟੀ ਲੈਣ ਦਾ ਚਾਹਵਾਨ ਆ, ਝੋਟੀ ਵੀ ਮਿਲ ਜੂ ਨਿੱਕਾ ਜਿਹਾ ਭਾ। ਤੇ ਇਹ ਸਾਰੀਆਂ ਲਾਲ ਬਦਾਮੀ ਰੰਗ ਦੀਆਂ ਗਾਵਾਂ ਵਹਿੜਾਂ ਸਾਰੀਆਂ ਹੀ ਸੇਲ ਆ। ਦੁੱਧ ਤੁਹਾਨੂੰ ਪਤਾ ਹੀ ਆ, ਜਰਸੀਆਂ ਹੋ ਗਈਆਂ, ਸਾਹੀਵਾਲ ਹੋ ਗਈਆਂ, ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਫੂਟ ਚੰਗੀ ਆਉਂਦੀ ਆ। ਤੇ ਮੱਝ ਲੈਂਦੇ ਤੁਹਾਨੂੰ ਵੀ ਪਤਾ ਦਰਮਿਆਨੀ ਮੱਝ ਲੱਖ ਰੁਪਈਏ ਦੇ ਆਸ-ਪਾਸ ਆਉਂਦੀ ਆ। ਚੰਗੀ ਸੁਨੱਖੀ ਝੋਟੀ ਲੈਣੀ ਆ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਤੇ ਇਹਨਾਂ ਦਾ ਮੁੱਲ ਫੰਡਰਾਂ ਮੱਝਾਂ ਨਾਲੋਂ ਵੀ ਘੱਟ ਹੈ। ਫੰਡਰ ਮੱਝ ਦੇ ਤਾਂ ਕੱਲੀ ਪੂਛ ਹੀ ਆਉਣੀ, ਮਗਰ ਦੁੱਧ ਤਾਂ ਉਹਨਾਂ ਨੇ ਕਾਹਦਾ ਦੇਣਾ ਵਾ। ਤੇ ਇਹਨਾਂ ਨੇ ਲੱਖ ਰੁਪਈਏ ਵਾਲੀ ਮੱਝ ਦੇ ਬਰੋਬਰ ਵਧੀਆ ਖੁੱਲਾ ਦੁੱਧ ਪਿਆ ਦੇਣਾ ਤੇ ਮੁੱਲ ਫੰਡਰ ਮੱਝ ਨੂੰ ਵੀ ਘੱਟ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਬਾਈ ਲਾਡੀ ਘਰਾਣਾ ਜੀ, ਪਿੰਡ ਤੁੰਗਾੜੀ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਸਾਰਾ ਮਾਲ ਹੀ ਵਿਕਾਊ ਹੈ।
ਹਾਂਜੀ ਹਾਂਜੀ ਬਾਈ।
ਇਹ ਤੋਂ ਸ਼ੁਰੂ ਕਰ ਲਓ, ਕੱਢ ਲਓ ਇੱਕ ਨੰਬਰ ਬਾਹਰ।
ਇਹ ਦੂਜੇ ਸੂਏ ਸੂਣ ਵਾਲੀ ਆ ਬਾਈ, ਪੱਚੀ ਤੀਹ ਦਿਨ ਲੈ ਜੂ ਸੂਣ ਦੇ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਬਾਈ ਦੁੱਧ ਇਹ ਦੇ ਦੂ ਬਾਰਾਂ ਤੇਰਾਂ ਕਿਲੋ ਆਰਾਮ ਨਾਲ, ਛੋਟੇ ਕੱਦ ਦੀ ਆ, ਭਾਅ ਬਿਲਕੁਲ ਜਾਇਜ਼, ਅਠਾਈ ਹਜ਼ਾਰ ਦੀ ਦੇ ਦਾਂਗੇ।
ਦੱਸ ਦਈਏ ਨਿੱਕਾ ਜਿਹਾ ਭਾ। ਲਓ ਜੀ, ਅਠਾਈ ਹਜ਼ਾਰ ਦੀ ਦੇ ਦੇਣੀ ਆ, ਬਾਰਾਂ ਤੇਰਾਂ ਕਿਲੋ ਵੀਰ ਕਹਿੰਦਾ ਇੰਨਾ ਦੁੱਧ ਪਿਆ ਜੂ। ਮੁੱਲ ਵੀ ਫਿਰ ਨਿੱਕਾ ਜਿਹਾ ਹੀ ਆ, ਇੰਨੇ ਦੀ ਤਾਂ ਤੋਕੜ ਵੈੜ ਨਹੀਂ ਦਿੰਦਾ ਕੋਈ ਦਸ ਕਿਲੋ ਦੁੱਧ ਵਾਲੀ। ਤੇ ਦੁੱਧ ਬਾਈ ਕਹਿੰਦਾ ਬਾਰਾਂ ਤੇਰਾਂ ਇੱਥੇ ਦੁੱਧ ਪਿਆ ਜੂ, ਅਠਾਈ ਹਜ਼ਾਰ ਦੀ ਦੇ ਦੇਣੀ ਆ। ਵਿੱਚੋਂ ਛੋੜ ਛੱਪਾ ਵੀ ਹੋ ਜਾਊਗਾ, ਕੋਈ ਜੋੜਾ ਲੈ ਲੂਗਾ ਪੰਜ ਸੱਤ ਸੌ ਮਾਨ ਤਾਨ ਵੀ ਹੋ ਜੂ, ਕੋਈ ਚੱਕਰ ਨਹੀਂ। ਤੇ ਜੇ ਗਿਣਤੀ 'ਚ ਵੱਧ ਲੈਂਦਾ ਜਾਨਵਰ ਫਿਰ ਉਦੋਂ ਪੂਰਾ ਵੱਧ ਮਾਨ ਤਾਨ ਹੋ ਜੂ। ਥਣ ਸੋਹਣੇ ਆ, ਬਾਕੀ ਝੋਲ ਝੂਲ ਤਾਂ ਬਹੁਤ ਆ। ਵੈੜ ਕੱਚੀ ਕੱਚੀ ਆ ਵੀਹਾਂ ਪੱਚੀਆਂ ਦਿਨਾਂ ਦੀ, ਜਿੱਦਣ ਤਿਆਰ ਹੋ ਜਾਂਦੀ ਆ ਦੁੱਗਣੇ ਪੈਸਿਆਂ ਦੀ, ਭਾਵੇਂ ਕੋਈ ਤਿਆਰ ਕਰਕੇ ਸੇਲ ਕਰ ਲੇ। ਤੇ ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਸਤਾਈ ਅਠਾਈ ਹਜ਼ਾਰ ਦੀ ਦੇਣੀ ਵੀ ਕੀ ਨਹੀਂ ਆ। ਦੋ ਨੰਬਰ ਤੇ ਆ ਜਾ ਲਾਡੀ।
ਇਹਨੂੰ ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਹੋ ਗਏ, ਪਹਿਲੇ ਸੂਏ ਆ ਜੀ।
ਅੱਜ ਦਸ ਛੇ ਦਿਨ ਰਹਿ ਗਏ।
ਹਾਂ ਜੀ ਹਾਂ, ਸੋਲਾਂ ਨੂੰ ਦਿਨ ਪੂਰੇ ਆ, ਫਿਰ ਵੀ ਉੱਤੇ ਲੈ ਕੇ ਜਾ ਸਕਦੀ ਆ ਦਿਨ, ਕੋਈ ਗਾਰੰਟੀ ਨਹੀਂ ਹੁੰਦੀ, ਡੰਗਰ ਹੁਣ ਉੱਤੇ ਲੈ ਹੀ ਜਾਂਦਾ ਵਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਤੇਰਾਂ ਚੌਦਾਂ ਕਿਲੋ ਦਊ ਬੱਚੀ।
ਜਾਇਜ਼ ਜਿਹਾ ਮੁੱਲ।
ਜਾਇਜ਼ ਮੁੱਲ ਵੀਰੇ ਇਹਦਾ ਕੋਈ ਆ ਪੰਤਾਲੀ ਦੀ, ਹਾਂ ਨਾ ਇਹਦੀ ਬੱਚੀ ਦੰਦਾਂ ਦੀ ਹੋਊ ਇਹ,
ਲਓ ਜੀ, ਵੱਛੀ ਲਾਡੀ ਕਹਿੰਦਾ ਦੰਦਾਂ 'ਚ ਹੀ ਹੋਊ, ਪਹਿਲਾ ਸੂਆ।
ਪੂਰੀ ਜਾਨ ਐਨ।
ਹੂੰ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਕੋਈ ਚੌਦਾਂ ਪੰਦਰਾਂ ਕਿਲੋ ਦੁੱਧ, ਕੋਈ ਬਾਹਲਾ ਨਹੀਂ ਇਹਨੂੰ, ਕਿਉਂਕਿ ਵੱਛੀ ਵੱਡੇ ਕੱਦ ਵਾਲੀ ਆ ਤੇ ਵਜਨ ਵੁਜਨ ਤਾਂ ਫੁੱਲ ਹੀ ਅੰਕਲ ਨੂੰ ਖਿੱਚੀ ਫਿਰਦੀ ਆ, ਤੁਸੀਂ ਵੇਖ ਹੀ ਰਹੇ ਆ। ਬਾਕੀ ਨਵਾਂ ਹਾਣ ਆ, ਇਹ ਕਿਹੜਾ ਕੋਈ ਬੁੱਢੀ ਆ ਜਿਹੜੀ ਖਿੱਚ ਕੇ ਜੇ ਤੋਰਨੀ ਪਊ, ਇਹ ਤਾਂ ਆਪ ਭੱਜਦੀ ਆ।
ਸੀਲ ਸਾਊ ਫੁੱਲ ਆ, ਕੋਈ ਗਰਮ ਗੁਰਮ ਨਾ ਮੰਨਿਓ, ਉਹ ਤਾਂ ਜਵਾਨੀ ਆ ਆਲਾ ਖੂਨ ਕਰਕੇ ਤਾਂ ਤੱਕ ਛਾਲਾਂ ਮਾਰਦੀ ਆ।
ਵੀਰੇ ਪੂਰੀ ਸੀਲ ਸਾਊ ਆ, ਜਮਾਂ ਸੀਲ ਸਾਊ ਆ
ਦੁੱਧ ਚੌਦਾਂ ਪੰਦਰਾਂ ਆਸ-ਪਾਸ ਖੁੱਲਾ ਪਿਆ ਜੂ, ਦੇ ਦੇਣੀ ਆ ਪੰਤਾਲੀ ਹਜ਼ਾਰ ਦੀ। ਛੇ ਦਿਨ ਪਏ, ਅੱਜ ਦਸ ਤਰੀਕ ਆ, ਛੇ ਦਿਨ ਪਏ ਆ, ਸੋਲਾਂ ਜੂਨ ਨੂੰ ਦਿਨ ਪੂਰੇ ਹੁੰਦੇ ਆ।
ਬਾਈ। ਬਾਕੀ ਝੋਲ ਦੇਖ ਲਓ ਤੁਸੀਂ, ਲੈ ਐਨ ਢਿੱਲੀ ਆ ਪੂਰੀ।
ਹਾਂ, ਸੋਹਣਾ ਲੇਵਾ ਤਿਆਰ ਕਰਕੇ ਸੂ, ਲਾਲ ਰੰਗ ਦੀ ਵੱਛੀ।
ਇਹਦਾ ਤਿਆਰ ਕਰਕੇ ਵੀ ਕਿਸੇ ਨੇ ਵੇਚਣੀ ਹੋਵੇ ਉਹਨੂੰ ਵੀ ਫਾਇਦੇ ਚ ਆ।
ਹਾਂ, ਸਹੀ ਆ। ਲਓ ਜੀ, ਅੱਗੇ ਤਿੰਨ ਨੰਬਰ,
ਆ ਇਹ ਦੂਜੇ ਸੂਏ ਸੂਈ ਹੋਈ ਆ, ਮਗਰ ਵੱਛੀ ਆ, ਅੱਜ ਤੀਜਾ ਦਿਨ ਆ ਸੂਈ ਨੂੰ।
ਦੂਜਾ ਸੂਆ ਸੂਈ ਆ, ਮਗਰ ਵੱਛੀ।
ਠੰਡੀ ਸੀਲ ਜਿਵੇਂ ਮੂਹਰ ਮਗਰ ਦੀ ਕਿਵੇਂ ਮਰਜੀ ਬਹਿ ਜਾਓ, ਇਹ ਜਾਤ ਗਰਮ ਹੁੰਦੀ ਆ ਵੈਸੇ, ਜਮਾਂ ਠੰਡੀ ਆ। ਲੈ ਖੇਡੀ ਜਾਣ ਚਾਹੇ ਜਵਾਕ, ਕੋਈ ਚੱਕਰ ਨਹੀਂ।
ਭਾਵੇਂ ਜਵਾਕ ਖੇਡੀ ਜਾਣਾ। ਕਿੰਨੀ ਕੁ ਬੌਲੀ ਹੋਊ,
ਇਹ ਬੋਲੀ ਹੈਗੀ ਅੱਠ ਨੌ ਕਿਲੋ ਹੁਣ ਦੁੱਧ ਦਾ ਦੇ ਦੂ ਇਹ ਤੇਰਾਂ ਚੌਦਾਂ ਕਿਲੋ।
ਕਿੰਨਾ ਕੱਢ ਜੂ?
ਬਾਕੀ ਵੀਰੇ ਹੈਗਾ ਸੇਵਾ ਤੇਰੇ
ਹੂੰ, ਅੱਠ ਨੌ ਕਿਲੋ ਬੌਲੀ ਲਾਡੀ ਕਹਿੰਦਾ ਹੋਊਗੀ। ਪਰਸੋਂ ਦੀ ਸੂਈ ਆ, ਮਗਰੇ ਦੇ ਵੱਛੀ ਆ, ਸਾਹੀਵਾਲ ਨਸਲ ਦੀ ਵੈੜ, ਤਾਜੀ ਸੂਈ ਸਵਾਈ। ਨਹੀਂ, ਸਾਹੀਵਾਲ ਤੁਹਾਨੂੰ ਪਤਾ ਹੀ ਆ, ਜਿਆਦੇ ਥੋੜੇ ਜਿਹੇ ਨਗ ਗਰਮ ਹੁੰਦੇ ਆ, ਵਿੱਚ ਕੁਛ ਕੋਈ ਨਾਗ ਆ।
ਅਰੇ ਬਾਹਰ ਘੱਟ ਕੱਢੀਆਂ ਹੋਈਆਂ ਨੇ ਜੀ ਇਹ।
ਠੀਕ ਆ।
ਆ ਲੇਵਾ ਤੁਸੀਂ ਦੇਖ ਲਓ ਹੁਣ, ਇਹ ਐਨ ਤਿਆਰ ਬੋਲੇ ਚੋਂ ਨਿਕਲ ਕੇ ਤਿਆਰ ਹੋਣਾ ਪੂਰੀ ਐਨ।
ਹੂੰ ਹੂੰ
ਬਾਹਲੀ ਠੰਡੀ ਮਿੱਠੀ ਪੂਰੀ ਆ, ਇੱਥੇ ਬੰਨ ਕੇ ਚੋਲੋ ਵਿਹੜੇ 'ਚ ਚਾਹੇ।
ਵਿਹੜੇ 'ਚ ਖੜਾ ਕੇ ਭਾਵੇਂ ਅਗਲਾ ਚਵਾਈ ਕਰ ਲੇ। ਹੈਗੀ ਇਹ ਵੀ ਘੋੜੀ ਵਰਗੀ ਆ, ਛਾਲਾਂ ਮਾਰਦੀ ਆ, ਕਿਉਂਕਿ ਹੈ ਨਵਾਂ ਹਾਣਾ। ਇਹਨਾਂ 'ਚ ਤਿੰਨ ਨਗ ਵਿਖਾ ਦੇ, ਬੁੱਢੀ ਜੀ ਕੋਈ ਵੀ ਨਹੀਂ।
ਐਨ ਲੈ ਵੀਰੇ, ਲੈ ਲੈ, ਕੋਈ ਚੱਕਰ ਹੀ ਨਹੀਂ ਹੈਗਾ, ਬਾਹਲੀ ਠੰਡੀ ਆ।
ਲਓ ਜੀ, ਸੀਲ ਸਾਊ ਵਾਲਾ ਤਾਂ ਕੋਈ ਲੇਖਾ ਹੀ ਨਹੀਂ। ਹੂੰ
ਲੈ
ਹੂੰ ਇਹਦਾ ਜਾਇਜ਼ ਆ ਭਾ
ਬਈ ਇਹਦਾ ਇੱਕੋ ਹੀ ਗੱਲ ਆ, ਮੁੱਲ ਪਚਵੰਜਾ ਹਜ਼ਾਰ ਆ, ਬਵੰਜਾ ਦੀ ਹਾਂ ਨਾ ਵੀਰੇ।
ਮੁੱਲ ਪਚਵੰਜਾ ਬਵੰਜਾ ਦੀ, ਹਾਂ ਨਾ।
ਮੱਝ ਲੈ ਲਈ, ਇਹ ਲੈ ਲਈ ਵੀਰੇ, ਡੇਢ ਲੱਖ ਵਾਲੀ ਮੱਝ ਲੈ ਲਈ, ਉਹਦਾ ਦੁੱਧ ਵੀ ਐਵੇਂ ਸੇਮ ਹੀ ਇਹਦਾ ਦੁੱਧ ਹੋਊ।
ਹਾਂ, ਤੇ ਊਂ ਪਚਵੰਜਾ ਬਵੰਜਾ ਹਜ਼ਾਰ ਦੀ ਕੱਲੀ ਫੰਡਰ ਮੱਝ ਹੀ ਆਉਂਦੀ ਆ। ਤੇ ਲਾਡੀ ਕਹਿੰਦਾ ਡੇਢ ਲੱਖ ਵਾਲੀ ਮੱਝ ਦੇ ਬਰੋਬਰ ਦੁੱਧ ਪਿਆ ਦੇਣਾ, ਉਹਦਾ ਦੁੱਧ ਤੇ ਇਹਦਾ ਦੁੱਧ ਸੇਮ ਹੀ ਹੋਣਾ, ਕਿਉਂਕਿ ਸਾਹੀਵਾਲ ਨਸਲ ਦੀ ਵਹਿੜ ਆ। ਜਰਸੀਆਂ ਦੇ ਨਾਲੋਂ ਵੀ ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਵਹਿੜਾਂ ਪੂਰੀਆਂ ਹੀ ਵੱਡੀਆਂ, ਦੋ ਨੰਬਰ ਤੇ ਤਿੰਨ ਨੰਬਰ, ਵਜਨ ਵੁਜਨ ਵੀ ਫੁੱਲ ਹੀ ਆ ਤੇ ਸੀਲ ਸਾਊ ਵੀ ਪੂਰੀਆਂ ਹੀ ਆ। ਚਾਰ ਨੰਬਰ ਲਾਡੀ।
ਬਈ ਇਹ ਜਮਾਂਦਰੂ ਸੈੱਲ ਆ ਵੈੜੀ, ਅੱਠ ਨੌ ਕਿਲੋ ਬੋਲਾ ਵਾ, ਤਾਜੀ ਸੂਈ ਹੋਈ ਆ।
ਠੀਕ ਆ।
ਦੁੱਧ ਇਹ ਬਾਰਾਂ ਨਹੀਂ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਪਿਆ ਦੂ, ਜਮਾਂਦਰੂ ਸੈੱਲ ਆ।
ਅੱਛਾ, ਥਾਣੀ ਤਿੰਨ ਆ,
ਹਾਂ ਦਾ ਥਣ ਹੈਗਾ ਵਾ, ਬਸ ਪਹਿਲਾਂ ਤੋਂ ਹੀ ਨਹੀਂ ਚੱਲਦਾ ਜੀ ਵੀਰੇ ਜਮਾਂਦਰੂ ਹੀ।
ਚੱਲਿਆ ਹੀ, ਠੀਕ ਆ।
ਹਾਂਜੀ
ਅੱਠ ਨੌ ਕਿਲੋ ਬੌਲੀ ਹੈਗੀ ਆ, ਬਾਰਾਂ ਤੇਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, ਤਾਜੀ ਸੂਈ ਸਵਾਈ ਆ। ਆ ਕਬਹਿਣੀ ਵਾਲਾ ਮੂਹਰਲਾ ਥਣ ਵੀਰ ਕਹਿੰਦਾ ਜਮਾਂਦਰੂ ਪਹਿਲੇ ਦਿਨੋਂ ਚੱਲਿਆ ਹੀ ਨਹੀਂ ਇਹ ਥਣ, ਦੂਜੇ ਦਿਨ ਥਣ ਓਕੇ ਆ ਜਮਾਂ। ਅੱਠ ਨੌ ਕਿਲੋ ਬੌਲੀ ਹਾਜ਼ਰ ਆ, ਜਿਹੜੀ ਚੋ ਲੈਣੀ ਆ ਤੁਸੀਂ। ਬਾਰਾਂ ਤੇਰਾਂ ਕਿਲੋ ਦੁੱਧ ਤਾਂ ਫਿਰ ਆਰਾਮ ਨਾਲ ਪਿਆ ਦੇਣਾ। ਜਾਇਜ਼ ਆ ਭਾ ਲਾਡੀ ਇਹਦਾ?
ਬਈ ਤੀਹ ਹਜ਼ਾਰ ਰੁਪਈਆ ਤੋਕੜਾਂ ਵਾਲਾ ਭਾਅ ਜੀ।
ਲਓ ਜੀ, ਤੋਕੜ ਵਾਲਾ ਕੰਮ ਤੀਹ ਹਜ਼ਾਰ। ਤੇ ਜਿਹੜੀ ਤੀਹ ਬੱਤੀ ਹਜ਼ਾਰ ਦੀ ਤੁਸੀਂ ਤੋਕੜ ਲੈਂਦੇ ਆ ਨਾ ਨੌ ਦਸ ਕਿਲੋ ਦੁੱਧ ਵਾਲੀ, ਉਹ ਪਤਾ ਨਹੀਂ ਸਾਲ ਦੀ ਸੂਈ ਆ ਕਿ ਡੇਢ ਸਾਲ ਦੀ, ਮਹੀਨਾ ਦੁੱਧ ਪਿਆਉਣਾ ਕਿ ਦੋ ਮਹੀਨੇ, ਤਾਂ ਤਾਜ਼ੀ ਸੂਈ ਆ, ਵਧੀਆ ਗਰਮੀਓ ਗਰਮੀ ਦੁੱਧ ਪਿਆ ਦੇਣਾ ਇਹਨੇ।
ਤੀਹ ਹਜ਼ਾਰ। ਅੱਗੇ ਲਾਡੀ।
ਇਹ ਦੂਜੇ ਸੂਏ ਸੂਣ ਵਾਲੀ ਆ ਜੀ, ਸੋਲਾਂ ਸਤਾਰਾਂ ਕਿਲੋ ਵਾਲੀ ਆ ਇਹ।
ਠੀਕ ਆ,
ਹਾਂਜੀ, ਹਲੇ ਤਿਆਰ ਹੋਈ ਜਾਂਦੀ ਆ, ਬਸ ਬਾਹਲਾ ਪੰਜ ਚਾਰ ਦਿਨ ਹੋਰ ਲੈ ਜੂਗੀ।
ਠੀਕ ਹੈ।
ਲੇਵਾ ਅੱਗੇ ਨਾਲੋਂ ਬਹੁਤ ਤਿਆਰ ਕਰ ਗਈ।
ਪੰਜ ਚਾਰ ਦਿਨ ਲਾਡੀ ਕਹਿੰਦਾ ਲਊ ਮਸਾਂ ਹੀ। ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਆ। ਜੇ ਕਿਸੇ ਨੂੰ ਵੱਧ ਦੁੱਧ ਵਾਲੀ ਜਰਸੀ ਚਾਹੀਦੀ ਆ, ਸੋਲਾਂ ਸਤਾਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਦੇਣਾ ਇਹਨੇ ਖੁੱਲਾ। ਕਹਿਣ ਨੂੰ ਤਾਂ ਪਹਿਲੀਆਂ ਦਾ ਵੀ ਕਹਿ ਜਾਂਦਾ, ਪਰ ਜਿਹੜਾ ਜਾਨਵਰ ਜਿੰਨੇ ਕੁ ਦੁੱਧ ਵਾਲਾ ਹੈਗਾ ਤੇ ਓਨਾ ਕੁ ਦੁੱਧ ਦੱਸਦਾ ਵੀਰ। ਵਧੀਆ ਗੱਲ ਆ, ਸਾਫ ਸੁਥਰਾ ਕੰਮ ਕਰੋਗੇ ਤਾਂ ਜ਼ਿਆਦੇ ਜਾਨਵਰ ਵਿਕਦੇ ਆ। ਜ਼ਿਆਦੇ ਜਾਨਵਰ ਵਿਕਦੇ ਕਰਕੇ ਤਾਂ ਹੀ ਡੇਲੀ ਇਹਦੇ ਕੋਲੇ ਇੰਨੇ ਜਾਨਵਰ ਹੁੰਦੇ ਆ, ਜਦੋਂ ਮਰਜ਼ੀ ਆ ਜਾਓ।
ਮੈਂ ਦੇ ਲਾ ਵੀਰੇ ਢੋਲ
ਹੂੰ ਲੇਵਾ ਲਾਊ ਬਹੁਤ, ਅਮਰੀਕਨ ਵਰਗਾ ਲੇਵਾ ਤਿਆਰ ਕਰਕੇ ਸੋਹਣਾ ਜਦਣ ਤਿਆਰ ਹੋਊਗੀ।
ਚੰਗਾ ਬਣਾਊਗੀ
ਸੋਲਾਂ ਸਤਾਰਾਂ ਕਿਲੋ ਪਿਛਲੇ ਸੂਏ ਦੁੱਧ ਦਿੱਤਾ। ਜਾਇਜ਼ ਜਿਹਾ ਭਾਅ ਲਾਡੀ ਇਹਦਾ ਪੰਜ
ਬਾਈ, ਪੰਤਾਲੀ ਹਜ਼ਾਰ ਰੁਪਈਆ ਅੱਜ ਦਾ।
ਅੱਜ ਦਾ ਸੰਤਾਲੀ ਹਜ਼ਾਰ ਜਾਇਜ਼ ਹੀ ਮੁੱਲ ਹੈ। ਦੁੱਧ ਵੀ ਫਿਰ ਸੋਲਾਂ ਸਤਾਰਾਂ ਕਿਲੋ ਵਾਲੀ ਹੈ। ਛੇ ਨੰਬਰ ਲਾਡੀ,
ਇਹ ਵੀ ਸੂਣ ਵਾਲੀ ਹੈ, ਇਹ ਤਾਂ ਅੱਜ ਭਲਕੇ ਹੀ ਸੂਣ ਵਾਲੀ ਆ ਜੀ, ਜਮਾ ਤਿਆਰ ਆ।
ਕਿੰਨਾ ਕੁ ਦੁੱਧ ਕੱਢ ਜੂ?
ਇਹ ਤਾਂ ਗੱਡੀ 'ਚ ਚਾੜ ਲਈ, ਮਤਲਬ ਘਰੇ ਜਾ ਕੇ ਅਗਲੇ ਦੇ ਸੂਈ ਪੈਣਾ। ਦੁੱਧ ਬਾਰਾਂ ਤੇਰਾਂ ਕਿਲੋ ਦੇ ਦੂ ਵੀਰੇ।
ਕਿੰਨਾ ਕੁ ਦੁੱਧ? ਲਓ ਜੀ, ਆਹ ਜਿਹੜੀ ਛੇ ਨੰਬਰ ਆ, ਇਹ ਵੀਰ ਕਹਿੰਦਾ ਤਿਆਰ ਹੀ ਆ। ਗੱਡੀ 'ਚ ਤੁਹਾਡੇ ਚੜੀ ਨਹੀਂ ਤੇ ਤੁਹਾਡੇ ਘਰੇ ਗਈ ਨਹੀਂ ਤੇ ਸੂਈ ਨਹੀਂ, ਮਤਲਬ ਡਾਲਿਆਂ ਦੇ ਆ ਜਾਵਾਂ। ਵਲ ਢਿੱਲਾਂ ਸਾਰੀਆਂ ਕੱਢੀ ਫਿਰਦੀ, ਹਲਕੀ ਜੀ ਹੈਗੀ ਆ। ਇਹ ਤਾਂ ਸੂੰਦੀ ਸੂੰਦੀ ਨੇ ਜ਼ੋਰ ਮਾਰਿਆ, ਇੰਨੀ ਕੁ ਕੱਢ ਦੇਣੀ ਆ। ਦੁੱਧ ਕੋਈ ਬਾਰਾਂ ਤੇਰਾਂ ਚੌਦਾਂ ਇੱਥੇ ਆਸੇ-ਪਾਸੇ ਇਹਨੇ ਪਿਆ ਦੇਣਾ। ਜਿਹੜਾ ਕੋਈ ਦੋ ਕਿਲੋ ਦਾਣਾ ਵੱਧ ਪਾ ਲੂਗਾ, ਦੋ ਕਿਲੋ ਵੱਧ ਪਿਆ ਜੂਗੀ। ਬਾਰਾਂ ਤੇਰਾਂ ਚੌਦਾਂ ਨਾਰਮਲ ਦੁੱਧ ਹੈ, ਇੱਥੇ ਇਹਨੇ ਪਿਆ ਦੇਣਾ ਲਾਡੀ ਕਹਿੰਦਾ।
ਹਵਾਨਾ ਦਾ ਤੁਸੀਂ ਦੇਖ ਲਓ ਕਿੰਨਾ ਵਧੀਆ ਤਿਆਰ ਕਰਿਆ ਹੋਇਆ, ਠੰਡੀ ਸੀਲ ਪੂਰੀ ਆ।
ਹਾਂ, ਲੇਵਾ ਵੇਖ ਕੇ ਇੱਥੇ ਕੋਈ ਉਹ ਜਿਹਾ ਵਪਾਰੀ ਹੁੰਦਾ, ਅਗਲੇ ਨੇ ਪੰਦਰਾਂ ਕਿਲੋ ਕਹਿ ਦੇਣਾ ਸੀਗਾ।
ਲੈ ਬਾਈ, ਆਰਾਮ ਨਾਲ ਆਰਾਮ ਨਾਲ ਵੀਰੇ, ਆਪਾਂ ਨਹੀਂ ਕਹਿੰਦੇ ਹੈਗੇ
ਹਾਂ, ਕਿਉਂਕਿ ਲੇਵਾ ਪੂਰਾ ਗੁੰਦਮਾ। ਜਾਇਜ਼ ਜਿਹਾ ਭਾਅ ਲਾਡੀ।
ਵੀਰੇ। ਇਹਦਾ ਸੰਤਾਲੀ ਹਜ਼ਾਰ ਰੁਪਈਆ।
ਲਓ ਜੀ, ਇਹ ਵੀ ਸੰਤਾਲੀ ਦੀ, ਜੋੜੇ ਚ ਮਾਨਤਾਨ ਹੋ ਜੂ, ਜੋੜੇ ਚ ਮਾਨਤਾਨ ਹੋ ਜੂ ਜੇ ਕੋਈ ਜੋੜਾ ਲੈ ਲਓ।
ਇਹ ਵੀ ਸੰਤਾਲੀ ਦੀ ਵੀਰੇ। ਹੋ ਜੂ ਬਾਈ, ਹੋ ਜੂ, ਕੋਈ ਚੱਕਰ ਨਹੀਂ
ਦੋਵੇਂ ਚੰਗੇ ਦੁੱਧ ਵਾਲੀਆਂ, ਜਾਨ ਵਾਲੀਆਂ, ਨਵਾਂ ਹਾਣ ਵਹਿੜਾਂ। ਸੱਤ ਨੰਬਰ ਲਾਡੀ,
ਬਾਈ। ਇਹ ਵੀ ਤਾਜੀ ਸੂਈ ਹੋਈ ਆ, ਇਹਨੂੰ ਤੇਰਾਂ ਕੁ ਦਿਨ ਹੋ ਗਏ ਸੂਈ ਨੂੰ, ਬੱਛਾ ਮਗਰ ਆ। ਤੇ ਹੁਣ ਹੈਗਾ ਗਿਆਰਾਂ ਬਾਰਾਂ ਕਿਲੋ ਦੁੱਧ ਹਾਜ਼ਰ ਹੈ ਇਹਦੇ ਥੱਲੇ ਜਮਾ।
ਗਿਆਰਾਂ ਬਾਰਾਂ ਕਿਲੋ ਦੁੱਧ ਲਾਡੀ ਕਹਿੰਦਾ ਹਾਜ਼ਰ ਹੈ।
ਨਾਰਮਲ ਖੁਰਾਕ ਤੇ ਵੀਰੇ, ਨਾਰਮਲ ਖੁਰਾਕ ਤੇ।
ਹਾਂ, ਦਰਮਿਆਨੀ ਸੇਵਾ ਤੇ। ਤੇ ਜੇ ਇਹਨੇ ਕਿਸੇ ਭੈਣ ਭਰਾ ਨੇ ਇੱਕ ਜਾਨਵਰ ਰੱਖਣਾ ਜਾਂ ਦੋ ਰੱਖਣੇ ਆ, ਉਹਦੀ ਤਾਂ ਸੇਵਾ ਵੀ ਵੱਧ ਹੋ ਜਾਣੀ ਆ।
ਇਹ ਵੀ ਸਾਹੀਵਾਲ ਚ ਆ ਗਈ ਵੀਰੇ, ਉਹ ਪੂਰੀਆਂ ਠੰਡੀਆਂ ਸੀਲ ਆ।
ਹੂੰ
ਇਹ ਮਾੜੀ ਮੋਟੀ ਉਹ ਕਰਦੀ ਐ, ਤੂੰ ਦਾ ਨਿਆਣੇ ਤੇ ਗਜਾਉਣ ਲੱਗ ਗਏ, ਪਰ ਉਹ ਇੱਕ ਪੈਰ ਨੂੰ ਰੱਸੀ ਪਾ ਕੇ ਬੰਨ ਲਾ, ਜਮਾ ਨਹੀਂ ਹਿਲਦੀ।
ਠੀਕ ਆ, ਠੀਕ ਆ।
ਹਾਂਜੀ, ਆਪਾਂ ਦੱਸ ਕੇ ਡੰਗਰ ਵੇਚਦੇ ਆ ਬਾਈ, ਜਿਵੇਂ ਵੀ ਆ ਹਨਾ।
ਹੂੰ ਦੋਸਤੋ, ਨਿਆਣਾ ਪਾ ਕੇ ਵੀਰ ਕਹਿੰਦਾ ਜਿਵੇਂ ਮਰਜ਼ੀ ਚਵਾਈ ਕਰ ਲੇ। ਦੂਜੇ ਜਾਨਵਰ ਜਮਾਂ ਹੀ ਸੀਲ ਸਾਊ ਇਦੂ ਪਹਿਲੇ ਵਿਖਾਏ ਆ, ਤੇ ਇਹਦੇ ਰੱਸੀ ਪਾਉਣੀ ਪਊ। ਨਿਆਣਾ ਪਾ ਕੇ ਗਿਆਰਾਂ ਬਾਰਾਂ ਕਿਲੋ ਦੁੱਧ ਰੈਡੀ ਆ।
ਚੋ ਕੇ ਲੈ ਜੇ। ਭਾ ਲਾਡੀ ਲੋਟ ਜਿਆ।
ਆ ਵੀਰੇ ਸੈਂਤੀ ਦੀ ਦੇ ਦਾਂਗੇ ਯਾਰ।
ਲਓ ਜੀ, ਜਮਾ ਤੋਕੜਾਂ ਵਾਲਾ ਭਾ, ਗਿਆਰਾਂ ਬਾਰਾਂ ਕਿਲੋ ਦੁੱਧ ਵਾਲੀ ਸਾਹੀਵਾਲ ਤਾਜੀ ਸੂਈ ਮੱਝਾਂ ਵਰਗੀ ਵੈੜ ਛੱਤੀ ਸੈਂਤੀ ਦੀ ਕਿਹਨੇ ਦੇਣੀ ਆ?
ਤੂੰ ਜਮਾ ਠੰਡੀ ਸੀ ਵਾ, ਚੋਣ ਵੇਲੇ ਆ ਲੱਤ ਨੂੰ ਰੱਸੀ ਪਾ ਕੇ ਮਗਰ ਬੰਨ ਲਾ ਵੀਰੇ ਬਸ।
ਲਓ ਜੀ, ਉਹ ਕਈ ਪਸ਼ੂ ਹੁੰਦੇ ਆ ਨਿਆਣਾ ਤੇ ਗਿੱਝੇ ਹੁੰਦੇ ਆ।
ਹਾਂ,
ਆ ਉਦਾਂ ਹੱਥ ਮਾਰ ਕੇ ਅੰਕਲ ਨੇ ਵਿਖਾਇਆ, ਲੱਤ ਵੀ ਨਹੀਂ ਚੱਕੀ। ਆਏ ਨਾ ਕੋਈ ਮੰਨਿਆ ਕਿ ਊਂ ਗਰਮ ਆ। ਉਹ ਤਾਂ ਨਿਆਣਾ ਤਾਂ ਕਈ ਭੈਣ ਭਰਾ ਤਾਂ ਨਿਆਣਾ ਊਂ ਹੀ ਪਾ ਲੈਂਦੇ ਆ ਸੇਫਟੀ ਤੌਰ ਤੇ ਹੀ, ਭਾਵੇਂ ਪਸ਼ੂ ਨਾ ਵੀ ਹਿਲਦਾ ਹੋਵੇ ਤੇ ਅਗਲਾ ਨਿਆਣਾ ਪਾਵੇ। ਤੇ ਗਿਆਰਾਂ ਬਾਰਾਂ ਕਿਲੋ ਦੁੱਧ ਦੋਵਾਂ ਵੇਲਾਂ ਦਾ ਤਿਆਰ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਆ ਜੋੜੀ ਸੰਤਾਲੀ ਸੰਤਾਲੀ ਹਜ਼ਾਰ ਦੀ, ਫੁੱਲ ਚੰਗੀਆਂ ਵਹਿੜਾਂ। ਅੱਗੇ ਆ ਜਾ ਲਾਡੀ,
ਪਹਿਲੇ ਸੂਏ ਸੂਣ ਵਾਲੀ ਆ ਜੀ।
ਅੱਠ ਨੰਬਰ।
ਹਾਂ, ਪਹਿਲੇ ਸੂਏ ਸੂਣ ਵਾਲੀ ਆ, ਬੱਚੀ ਪਲੂਣ ਆ ਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਬਸ ਤਿਆਰ ਹੀ ਹੈ ਵੀ, ਪੰਜ ਚਾਰ ਦਿਨ ਇਹ ਕੱਢ ਜੂਗੀ, ਬਾਹਲੇ ਦਿਨ ਨਹੀਂ ਲੈਂਦੀ ਹੈਗੀ।
ਲੋਟ ਜਾਂ ਭਾ
ਬਾਈ ਇਹ ਤਾਂ ਪੰਤਾਲੀ ਦੀ ਦੇ ਦਾਂਗੇ
ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਹੁਣ ਯਾਦ ਬਰੀਡ ਬਹੁਤ ਆ।
ਵੀਰੇ, ਲਿਓਟੀ ਐਨ ਪੱਟਦੀ ਆਉਂਦੀ ਆ ਪੂਰੀ
ਹਾਂ, ਪੰਜ ਸੱਤਾਂ ਦਿਨਾਂ ਦੇ ਅੰਦਰ ਬਾਹਰ ਇਹਨੇ ਸੂਪਣ, ਜਾਣੀ ਕਿ ਹਫਤੇ ਦੇ ਅੰਦਰ ਅੰਦਰ ਸੂਪੂਗੀ।
ਸੂ ਬਾਈ। ਹਾਂ, ਪੰਜ ਚਾਰ ਦਿਨ ਇੱਧਰ ਉੱਧਰ ਹੋ ਜਾਂਦੇ ਆ ਡੰਗਰ।
ਹਾਂ, ਦੁੱਧ ਕੋਈ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਪਿਆ ਦੇਣਾ। ਜਰਸੀ ਬਰੀਡ, ਪਹਿਲਾ ਸੂਆ, ਉਹ ਹੈ ਵੀ ਨਵਾਂ ਹਾਣਾ ਤੇ ਵਧੀਆ ਪੰਜ ਸੱਤ ਸੂਏ ਦੁੱਧ ਪਿਆਉਣਾ।
ਪਹਿਲੇ ਸੂਏ ਆ ਜੀ।
ਮੈਨੂੰ ਬਹੁਤ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਹਿੰਮਤ ਜਰਸੀ ਲੈਣੀ ਆ। ਕੋਈ ਕਹਿੰਦਾ ਗੱਭਣ ਹੋਵੇ ਤਾਂ ਵੀ ਚੱਲ ਜੂ, ਕਿਸੇ ਕੋਈ ਕਹਿੰਦਾ ਕਿ ਯਾਰ ਸੂਈ ਲੈਣੀ ਆ ਆਪਾਂ ਤਾਂ। ਤੇ ਇੱਥੇ ਲਾਡੀ ਕੋਲੇ ਵੰਨਗੀ ਸਾਰੀ ਹੈਗੀ ਆ।
ਠੰਡੀ ਸੀਲ ਬਾਈ ਐਨ ਪੂਰੀ ਆ ਲੈ
ਹਾਂ, ਜੇ ਕਿਸੇ ਨੂੰ ਸੂਈ ਸਵਾਈ ਚਾਹੀਦੀ ਆ, ਸੂਈ ਸਵਾਈ ਵੀ ਮਿਲ ਜੂ। ਜੇ ਕਿਸੇ ਨੂੰ ਹੈਗਾ ਕਿ ਸਾਨੂੰ ਕੋਈ ਚੱਕਰ ਨਹੀਂ, ਸੂਈ ਹੋਵੇ ਭਾਵੇਂ ਗੱਭਣ ਹੋਵੇ ਪਰ ਜਰਸੀ ਮਿਲ ਜੇ, ਤੇ ਆ ਜਾਓ ਬੇਫਿਕਰ ਹੋ ਕੇ। ਤੇ ਜੇ ਕਿਸੇ ਨੇ ਵੇਚਣ ਵਾਸਤੇ ਲੈਣੀਆਂ ਤਾਂ ਵੀ ਕੋਈ ਚੱਕਰ ਨਹੀਂਗਾ। ਕਈ ਭੈਣ ਭਰਾ ਹੁੰਦੇ ਆ ਵਪਾਰੀ ਕਿ ਪੰਜ ਪੰਜ ਸੱਤ ਸੱਤ ਦਿਨ ਸਾਂਭ ਕੇ ਤਿਆਰ ਕਰਕੇ ਸਵਾ ਕੇ ਵੇਚਦੇ ਆ, ਤੇ ਤਾਂ ਵੀ ਆ ਜਾਓ, ਕੋਈ ਚੱਕਰ ਨਹੀਂਗਾ। ਅੱਗੇ ਆ ਜਾ ਲਾਡੀ ਨੌ ਨੰਬਰ ਤੇ।
ਬਾਈ। ਇਹ ਤੋਕੜ ਆਈ ਵੈੜ।
ਠੀਕ ਹੈ,
ਹਾਂਜੀ, ਦੁੱਧ ਹੈਗਾ ਛੇ ਸੱਤ ਕਿਲੋ।
ਕਿੰਨੇ ਦੀ?
ਜਾਇਜ਼ ਹੀ ਆ ਵੀਰੇ ਇਹਦਾ ਮੁੱਲ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਯਾਰ।
ਛੇ ਸੱਤ ਕਿਲੋ ਦੁੱਧ ਅਠਾਰਾਂ ਹਜ਼ਾਰ ਦੇ।
ਪਹਿਲੇ ਸੂਏ ਆ ਬਾਈ, ਬਰੀਡ ਦੇਖ ਲੈ ਬਾਈ ਤੂੰ ਆਪ ਹੀ।
ਹਾਂ, ਪਹਿਲਾ ਸੂਆ, ਤੇ ਜਿਹਨੇ ਇੱਕ ਜਾਨਵਰ ਰੱਖਣਾ ਤੇ ਉਹ ਦਾਣਾ ਦੂਣਾ ਵਧੀਆ ਰੱਜਮਾ ਪਾ ਲਓਗੇ ਤੇ ਦੋ ਕਿਲੋ ਦੁੱਧ ਹੋਰ ਵੱਧ ਜੂਗੀ, ਕਿਉਂਕਿ ਦੁੱਧ ਦੇਣਾ ਸੇਵਾ ਨੇ ਉਹਦਾ। ਭਰਾਵੋ ਤੁਹਾਨੂੰ ਵੀ ਪਤਾ, ਭਾਵੇਂ ਤਾਜੀ ਸੂਈ ਵਹਿੜ ਹੋਵੇ ਤੇ ਭਾਵੇਂ ਤੋਕੜ ਵਹਿੜ ਹੋਵੇ, ਤੇ ਦੁੱਧ ਦੇਣਾ ਤਾਂ ਫੀਡ ਨੇ ਦਾਣੇ ਨੇ ਆ। ਸੱਤ ਸੱਤ ਕਿਲੋ ਹੈਗਾ ਤੇ ਵਧੀਆ ਦੋ ਢਾਈ ਕਿਲੋ ਤੜਕੇ ਫੀਡ ਪਾ ਲਓਗੇ, ਇੱਕ ਡੱਬਾ ਹੱਥ ਨੇ ਪਾ ਲਓਗੇ ਤੇ ਦੁੱਧ ਦੇਣੇ ਦੋ ਕਿਲੋ ਆਰਾਮ ਨਾਲ ਵੱਧ ਜਾਣਾ। ਅਠਾਰਾਂ ਹਜ਼ਾਰ ਦੀ ਦੇ ਦੇਣੀ ਆ। ਅਠਾਰਾਂ ਹੀ ਕੀਤਾ ਨਾ ਲਾਡੀ?
ਹਾਂਜੀ ਹਾਂਜੀ ਬਾਈ।
ਅਠਾਰਾਂ ਦੀ ਦੇ ਦੇਣੀ ਆ, ਛੋਟ ਛੱਪਾ ਹੋ ਜੂ। ਅੱਗੇ ਆ ਜਾ ਲਾਡੀ,
ਇਹ ਵੀਰੇ ਪਲੂਣ ਬੱਚੀ ਆ, ਚਾਰ ਦੰਦ, ਨੌਵਾਂ ਮਹੀਨਾ ਸਟਾਰਟ ਹੋ ਗਿਆ ਇਹਨੂੰ, ਬਾਲਾ ਇਹ ਪਈ ਹੋਈ ਆ ਵੀਰੇ।
ਦਸ ਨੰਬਰ। ਠੀਕ ਆ, ਕਿੰਨੇ ਦੀ?
ਇਹ ਵੀ ਵੀਰੇ ਦੇ ਦਾਂਗੇ ਪੰਤਾਲੀ ਦੀ। ਇਹ ਜੋੜਾ ਹੀ ਪੰਤਾਲੀ ਪੰਤਾਲੀ ਦਾ, ਦੂਜੀ ਪਰਲੀ ਵੀ ਬਲੂਨ ਬੱਸੀ ਆ ਬਾਈ।
ਠੀਕ ਹੈ, ਨੌਵਾਂ ਮਹੀਨਾ ਸਟਾਰਟ ਹੋ ਗਿਆ ਆ, ਜਿਹੜਾ ਲਾਸਟ ਵਾਲਾ ਜੋੜਾ।
ਪੂਰੀ ਐਨ ਸਕੀਨ ਆ, ਪੰਜਾਬ ਵਾਲੀਆਂ ਨੇ ਪੂਰੀਆਂ ਐਨ ਥੋੜਾ।
ਹੂੰ, ਵੱਡੀਆਂ ਜਰਸੀਆਂ, ਜੇ ਕੋਈ ਮਹੀਨਾ ਮਹੀਨਾ ਸਾਂਭ ਲੈਂਦਾ, ਮਹੀਨਾ ਕੋਨ ਇਹਨਾਂ ਨੂੰ ਗੱਟਾ ਗੱਟਾ ਡੇਢ ਡੇਢ ਗੱਟਾ ਕਿਤੇ ਕਾਰਗਲ ਦਾ, ਜਿਹੜੀ ਉਹ ਆਪਾਂ ਦੋ ਹਜ਼ਾਰ ਇੱਕੀ ਸੌ ਦੀ ਫੀਡ ਆਉਂਦੀ ਆ ਗੱਭਣਾਂ ਨੂੰ ਪਾਉਣੇ ਆ, ਉਹ ਮਹੀਨੇ ਮਹੀਨੇ 'ਚ ਇਹਨਾਂ ਨੇ ਗੱਟਾ ਗੱਟਾ ਡੇਢ ਡੇਢ ਗੱਟਾ ਵਧੀਆ ਖਾ ਜਾਣਾ। ਉਹ ਫੀਡ ਪੈ ਜੇ ਕਿਤੇ ਮਹੀਨਾ ਤਾਂ ਚਲੋ ਜਿਹੜਾ ਭੈਣ ਭਰਾ ਲਊਗਾ, ਜਿਹਦੇ ਪਸੰਦ ਆਊਗੀ, ਮਹੀਨਾ ਪੱਠੇ ਤੁਸੀਂ ਊਂ ਵੀ ਪਾਉਣੇ ਆ, ਤੇ ਜੇ ਦੋ ਢਾਈ ਕਿਲੋ ਤੜਕੇ ਫੀਡ, ਦੋ ਢਾਈ ਕਿਲੋ ਹੱਥ ਨੇ ਫੀਡ ਪਾ ਲਓਗੇ ਉਹ ਤਿਆਰ ਵਹਿੜ ਵਾਲੀ, ਤੇ ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ, ਕਿਉਂਕਿ ਪੱਠੇ ਦਾ ਮਹੀਨਾ ਤੁਸੀਂ ਊਂ ਵੀ ਪਾਉਣੇ ਹੀ ਆ, ਤੇ ਨਾਲ ਉਹ ਪੈ ਜੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ ਤੇ ਵਧੀਆ ਦੁੱਧ ਪਿਆ ਜੂ ਕਰਮ ਵਾਲੀ।
ਠੰਡੀ ਸੀਲ ਬਹੁਤ ਆ ਵੀਰੇ। ਲੈ
ਹਾਂ, ਚਾਲੀ ਪੰਜ ਪੰਤਾਲੀ ਦੀ ਦੇ ਦੇਣੀ ਆ, ਛੋੜ ਛੱਪਾ ਹੋ ਜਾਊਗਾ। ਮੂੰਹ ਤੋਂ ਚਾਰ ਦੰਦ ਆ, ਕੱਦ 'ਚ ਵੱਡੀ ਆ, ਨੌਵਾਂ ਮਹੀਨਾ ਨੂੰ ਲੱਗਿਆ। ਲਾਡੀ ਆ ਕੱਢ ਲਾ।
ਆ ਵੀ ਬੱਚੀ ਨੂੰ ਬਾਈ ਨੌਵਾਂ ਮਹੀਨਾ ਸਟਾਰਟ ਆ ਵੀਰੇ, ਬੱਚਾ ਉਹਦੇ ਨਾਲ ਇਹ ਵੀ ਪਹਿਲਣਾ, ਉਹਦੇ ਨਾਲ ਇਹ ਥੋੜੀ ਵੱਧ ਲਾਇਆ ਹੋਇਆ।
ਇਹ ਵੀ ਪਹਿਲਣ ਆ, ਠੀਕ ਆ। ਹਾਂ, ਇਹ ਉਹਦੇ ਨਾਲੋਂ ਵੱਧ ਲਾਈ ਫਿਰਦੀ ਆ, ਇਹ ਕੋਈ ਉਹਦੇ ਨਾਲੋਂ ਚਾਰ ਪੰਜ ਸੱਤ ਦਿਨ ਪਹਿਲਾਂ ਸੂ ਪਊਗੀ।
ਹਾਂ ਜੀ ਹਾਂ, ਮਾਨ ਤਾਨ ਯਾਰ ਹੋ ਜੂ ਬਾਈ, ਕੋਈ ਗੱਲ ਹੀ ਨਹੀਂ
ਇਹ ਵੀ ਪੰਤਾਲੀ ਦੀ। ਮਾਣ ਤਾਂ ਲਾਡੀ ਕਹਿੰਦਾ ਹੋ ਜੂ, ਕੋਈ ਚੱਕਰ ਨਹੀਂ, ਥੋੜਾ ਘਣਾ ਹੋ ਜੂ, ਕੋਈ ਗੱਲ ਨਹੀਂ। ਜੋੜਾ ਲੈ ਲਓ, ਗੱਟੇ ਦਾ ਮਾਨ ਤਾਨ ਹੋ ਜੂਗਾ, ਆ ਜਾਓ ਬੇਫਿਕਰ ਹੋ ਕੇ। ਤੇ ਗੱਟਾ ਗੱਟਾ ਫੀਡ ਦਾ ਖਾ ਕੇ ਇਹ ਨਾਲੇ ਤਾਂ ਵਜਨ ਹੋਰ ਕਰ ਜਾਣਗੀਆਂ ਤੇ ਸੋਹਣੇ ਲੇਵੇ ਤਿਆਰ ਕਰਕੇ ਸੂਣਗੀਆਂ ਤੇ ਵਧੀਆ ਦੁੱਧ ਪਿਆ ਜਾਣਗੀਆਂ ਗਰਮੀਓਂ ਗਰਮੀ। ਮੋਟੇ ਮੋਟੇ ਥਾਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ, ਪੂਰੀਆਂ ਚੰਗੀਆਂ ਵਹਿੜਾਂ। ਮਹੀਨਾ ਮਹੀਨਾ ਸਾਂਭ ਲੈਂਦਾ, ਜੋ ਕੋਈ ਸਵਾ ਕੇ ਤਿਆਰ ਕਰਕੇ ਵੀ ਵੇਚਦਾ ਤਾਂ ਵੀ ਵਧੀਆ ਪੈਸੇ ਵਟਾ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇਹ ਲਾਡੀ ਦੀਆਂ ਤੇਰਾਂ ਚੌਦਾਂ ਵਹਿੜਾਂ, ਬਾਕੀ ਸਾਰੇ ਨਗਾਂ ਦੀ ਤੁਹਾਨੂੰ ਸੀਰੀਅਲ ਵਾਈਜ਼ ਇਨਫੋਰਮੇਸ਼ਨ ਲੈ ਕੇ ਦਿੱਤੀ ਆ। ਬਾਕੀ ਬਾਰਾਂ ਤੇਰਾਂ ਨਾਗ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਤੁੰਗਾ ਹੇੜੀ ਆ ਜਿਓ। ਆਹ ਅਠਾਈ ਹਜ਼ਾਰ ਦੀ ਦੇ ਦੇਣੀ ਆ, ਗੋਲੇ ਵਰਗੀ ਵਹਿੜ ਆ, ਮਰਾਸੀਆਂ ਦਾ ਢੋਲ ਵੇਖੀ ਆ ਤੁਸੀਂ, ਉਹਦੇ ਵਰਗੀ ਆ। ਵੀਹ ਵੀਹ ਪੱਚੀ ਦਿਨ ਸਾਂਭਣੀ ਪੈਣੀ ਆ, ਤੇ ਕਿਹਨੇ ਸਤਾਈ ਅਠਾਈ ਹਜ਼ਾਰ ਦੀ ਦੇਣੀ ਆ? ਤੇ ਵਧੀਆ ਦੁੱਧ ਪਿਆ ਦੇਣਾ ਇਹਨੇ ਗਰਮੀਓ ਗਰਮੀ, ਸਤਾਈ ਅਠਾਈ ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ। ਤੇ ਜੇ ਘਰੇ ਦੁੱਧ ਪੀਣ ਨੂੰ ਵੀ ਲੈਣੀ ਆ, ਵਧੀਆ ਪੰਜ ਸੱਤ ਸੂਵੇ ਦੁੱਧ ਪਿਆ ਦੇਣਾ, ਦੂਜਾ ਸੂਆ ਹੈਗੀ ਆ ਤੇ ਪੰਜ ਸੱਤ ਸੂਵੇ ਵਧੀਆ ਦੁੱਧ ਪਿਆ ਜੂ। ਬਿਲਕੁਲ ਛੋਟੇ ਛੋਟੇ ਭਾਅ ਦੀਆਂ ਇਹ ਸੂਈਆਂ ਸਵਾਈਆਂ ਤੇ ਤਿਆਰ ਗੱਭਣਾ, ਬਾਰਾਂ ਤੇਰਾਂ ਵਹਿੜਾਂ ਸੇਲ ਹੈ।
ਬਈ, ਆਪਣੇ ਫਾਰਮ ਦੇ ਬਿਲਕੁਲ ਜਾਇਜ਼ ਹੀ ਰੇਟ ਹੁੰਦੇ ਆ, ਜਦੋਂ ਮਰਜ਼ੀ ਆ ਜਾਓ, ਆਪਣੇ ਇਹੀ ਰੇਟ ਹੁੰਦੇ ਆ ਵੀਰੇ।
ਸਹੀ ਆ, ਜਦੋਂ ਮਰਜ਼ੀ ਵਿਜ਼ਿਟ ਕਰੋ।
ਹਾਂ ਜੀ ਹਾਂ ਬਾਈ, ਮਾਲ ਆਉਂਦਾ ਹੀ ਰਹਿੰਦਾ ਡੇਲੀ।
ਮਾਲ ਲਾਡੀ ਕਹਿੰਦਾ ਆਉਂਦਾ ਹੀ ਰਹਿੰਦਾ ਆਪਣੇ ਫਾਰਮ 'ਚ, ਜਾਇਜ਼ ਹੀ ਕੰਮ ਆ, ਜਾਇਜ਼ ਜੇ ਮਾਰਜਨ ਆ, ਹਜ਼ਾਰ ਪੰਦਰਾਂ ਸੌ ਦੇ ਮਾਰਜਨ ਨਾਲ ਰੈਗੂਲਰ ਪਸ਼ੂ ਇਸ ਵੀਰ ਸੇਲ ਕਰਦਾ। ਬਾਕੀ ਤੁਸੀਂ ਜਾਣਦੇ ਹੀ ਆ, ਜਦੋਂ ਮਰਜ਼ੀ ਆ ਜਾਓ। ਫੋਨ ਨੰਬਰ ਸਕਰੀਨ ਤੇ। ਤੁੰਗਾ ਹੇੜੀ ਪਿੰਡ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ। ਬਾਕੀ ਮੈਪ ਤੇ ਤੁਸੀਂ ਸਰਚ ਕਰੋਗੇ, ਲੋਕੇਸ਼ਨ ਤੁਹਾਨੂੰ ਆਪ ਹੀ ਕੱਢ ਦੇਣੀ ਹੈ। ਮੈਂ ਆਪਣੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।